ਪੰਜਾਬ ਪੁਲਿਸ ਹਾਏ ਹਾਏ! ਗਰੀਬਾਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਹਾਏ ਹਾਏ!
ਤੁਸੀਂ ਦੇਖ ਸਕਦੇ ਹੋ ਹੁਸ਼ਿਆਰਪੁਰ ਪੁਰਹੀਰਾਂ ਚੌਂਕੀ, ਜੋ ਕਿ ਹੁਸ਼ਿਆਰਪੁਰ ਤੋਂ ਫਗਵਾੜਾ ਰੋਡ ਤੇ ਪੈਂਦੀ ਹੈ। ਇੱਥੇ ਬਿਲਕੁਲ ਚੌਂਕੀ ਦੇ ਸਾਹਮਣੇ ਧਰਨਾ ਲਾਇਆ ਗਿਆ ਹੈ, ਰੋਡ ਜਾਮ ਕਰ ਦਿੱਤਾ ਗਿਆ ਹੈ, ਰੋਡ ਬੰਦ ਕਰ ਦਿੱਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਹੈ। ਅਸੀਂ ਪੁੱਛਾਂਗੇ ਇਹ ਧਰਨਾ ਕਿਸ ਸੰਬੰਧ ਵਿੱਚ ਲਾਇਆ ਗਿਆ, ਰੋਡ ਜਾਮ ਕਿਸ ਸੰਬੰਧ ਵਿੱਚ ਕੀਤਾ ਗਿਆ, ਕੀ ਕਾਰਨ ਹੋ ਗਿਆ ਹੈ। ਅਸੀਂ ਗੱਲਬਾਤ ਕਰਾਂਗੇ ਕੀ ਪੂਰਾ ਮਾਮਲਾ ਹੈ। ਔਰ ਲੋਕ ਇਕੱਠੇ ਹੋਏ ਹਨ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਦੂਰ ਦੂਰ ਤੱਕ ਜਾਮ ਲੱਗ ਚੁੱਕਾ ਹੈ।
ਮੈਂ 4 ਦਿਨ ਹੋ ਗਏ ਆ, ਇੱਕ ਮੁੰਡਾ ਰੋਹਿਤ ਨਾਂ ਦਾ ਮੁੰਡਾ ਜਿਹਨੂੰ ਕੁੱਟਿਆ ਪੂਰੀ ਤਰ੍ਹਾਂ ਨਾਲ, ਉਹਨੂੰ ਘਰ ਬੁਲਾ ਕੇ ਕਿਡਨੈਪ ਕਰਕੇ ਉਹਨੂੰ ਕੁੱਟ ਕੇ 5-10 ਜਣਿਆਂ ਨੇ ਕੁੱਟਿਆ, ਕੁੱਟ ਕੇ ਉਹਦੀ ਵੀਡੀਓ ਵਾਇਰਲ ਕੀਤੀ। ਵਾਇਰਲ ਕਰਨ ਤੋਂ ਬਾਅਦ ਉਹਨੂੰ ਜਲੀਲ ਕੀਤਾ ਗਿਆ। ਜਦੋਂ ਮੈਂ ਚੌਂਕੀ ਇੰਚਾਰਜ ਨੂੰ ਇੰਨੀ ਗੱਲ ਦੱਸੀ, ਮੈਂ ਕਿਹਾ ਭਾਜੀ 4 ਦਿਨ ਹੋ ਗਏ, ਸਾਡੇ ਬੱਚੇ ਆਣ ਕੇ ਸਵੇਰ ਨੂੰ ਬਹਿੰਦੇ ਤੁਹਾਡੇ ਕੋਲ, ਵੀ ਤੁਸੀਂ ਜਿਨ੍ਹਾਂ ਨੇ ਮਾਰੀਆਂ ਉਹ ਘਰ ਬੈਠੇ ਆ। ਕਹਿੰਦਾ ਯਾਰ ਅਸੀਂ ਵਿਹਲੇ ਆ, ਕਹਿੰਦਾ ਸਾਡੇ ਕੋਲ ਇਹੀ ਕੰਮ ਆ। ਦੱਸੋ, ਮੈਂ ਕਿਹਾ ਤੁਹਾਡੀ ਵੇ ਆਫ ਟਾਕਿੰਗ ਦੱਸੋ ਕਿੱਦਾਂ ਦੀ ਆ। ਇੱਕ ਬੰਦਾ ਜਿਹੜਾ ਜੁੱਤੀਆਂ ਖਾਣ ਵਾਲਾ ਉਹ ਰੋਜ਼ ਚੌਂਕੀ ਆ ਰਿਹਾ 4 ਦਿਨ ਤੋਂ, ਤਾਂ ਚੌਂਕੀ ਇੰਚਾਰਜ ਦੇ ਇਹ ਬਿਆਨ ਆ, ਕਹਿੰਦਾ ਮੈਂ ਵਿਹਲਾ ਨਹੀਂ ਹੈਗਾ ਤੁਹਾਡੇ ਕੰਮਾਂ ਲਈ, ਕਹਿੰਦਾ ਬਾਹਰ ਨਿਕਲ ਜਾਓ। ਮੈਂ ਕਹਿੰਦਾ ਪਰਚਾ ਦਊਂਗਾ ਜੇ ਜ਼ਿਆਦਾ ਗੱਲ ਕੀਤੀ ਤਾਂ।
ਤੇ ਮਾਲ ਸਾਹਿਬ, ਕਿਹਨੂੰ ਕਿਹਾ ਪਰਚਾ ਦਊਂਗਾ? ਤੁਹਾਨੂੰ ਕਹੀ ਗੱਲ ਇਹਨੇ?
ਮੈਨੂੰ ਕਹੀ ਆ, ਪਰਸਨਲ ਮੂੰਹ ਤੇ ਕਹੀ ਆ, ਸਰਪੰਚ ਸਾਹਿਬ ਗਵਾਹ ਆ, ਚਾਰ ਪੰਜ ਬੰਦੇ ਗਵਾਹ ਆ, ਕਹਿੰਦਾ ਮੈਂ ਤੇਰੇ ਤੇ ਪਰਚਾ ਦਊਂਗਾ। ਮੈਂ ਕਿਹਾ ਤੂੰ ਮੇਰੇ ਤੇ ਬਣਦੀ ਕਾਰਵਾਈ ਜਿਹੜੀ ਕਰਦੇ ਭਰਾ, ਜੇ ਮੈਂ ਕੋਈ ਮਾੜਾ ਕੰਮ ਕੀਤਾ ਤਾਂ।
ਇਹ ਕੀ ਨਾਮ ਹੈ ਇੰਚਾਰਜ ਦਾ?
ਮੈਂ ਜੇ ਕਿਸੇ ਦੇ ਲਈ ਇਨਸਾਫ ਲਈ ਗੱਲ ਕਰਦਾ ਤਾਂ ਸਾਨੂੰ ਹੀ ਅੰਦਰ ਦੇਣਗੇ, ਆਗੂਆਂ ਨੂੰ ਦੇਣਗੇ ਅੰਦਰ ਇਹ।
ਮਾਲ ਸਾਹਿਬ, ਅਗਲੀ ਪਲੈਨਿੰਗ ਕੀ ਆ? ਪੂਰੀਆਂ ਜਥੇਬੰਦੀਆਂ ਆ ਚੁੱਕੀਆਂ।
ਅਗਲੀ ਪਲੈਨਿੰਗ, ਜਿੰਨਾ ਚਿਰ ਮਾਫੀ ਨਹੀਂ ਮੰਗਦਾ ਇਹ ਬੰਦਾ, ਡਿਪਟੀ ਸਾਹਿਬ, ਮੈਂ ਸਾਰੇ ਦੇ ਧਿਆਨ ਚ ਲਿਆਂਦੀ ਗੱਲ, ਮੈਂ ਓਨਾ ਚਿਰ ਜਾਮ ਨਹੀਂ ਖੋਲਣਾ, ਚਾਹੇ ਜੋ ਮਰਜ਼ੀ ਹੋ ਜਾਏ। ਮੈਂ ਦੱਸੂਗਾ, ਮੈਂ ਡੇਰਾ ਸੱਚਖੰਡ ਬੱਲਾਂ ਤੋਂ ਜਾ ਕੇ ਲਾਈਵ ਹੋਊਂਗਾ ਹੁਣ ਵੀ ਇਹ ਬੰਦੇ ਨੇ ਸਾਡੇ ਨਾਲ ਇਦਾਂ ਵਧੀਕੀ ਕੀਤੀ ਆ। ਇਹਨਾਂ ਨੂੰ ਨਹੀਂ ਪਤਾ ਕਿ ਸਾਡੇ ਬੰਦੇ ਨਾਲ ਧੱਕਾ ਹੋ ਰਿਹਾ ਤਾਂ ਇਹ ਬੰਦੇ ਆਹ ਕੰਮ ਕਰ ਰਹੇ ਆ।
ਲਓ ਸਾਥੀਓ, ਪੂਰੀ।
ਹਾਂਜੀ ਸਰ, ਕੀ ਮਾਮਲਾ ਹੋਇਆ ਅੱਜ ਜਿਹੜਾ ਇਹ ਰੋਡ ਜਾਮ ਕੀਤਾ ਗਿਆ?
ਇੱਕ ਰੋਹਿਤ ਨਾਂ ਦਾ ਮੁੰਡਾ ਆ ਜਿਹਨੂੰ ਬੁਰੀ ਤਰ੍ਹਾਂ ਨਾਲ ਘਰ ਕਿਡਨੈਪ ਕਰਕੇ ਕੁੱਟਮਾਰ ਕੀਤੀ ਗਈ ਉਹਦੀ।
ਕਿਹੜੇ ਪਿੰਡ ਦਾ ਰੋਡ?
ਉਹ ਰੋਹਿਤ ਮੁੰਡਾ ਇੱਥੇ ਦਾ ਹੀ ਆ, ਲੋਕਲ ਮੁੰਡਾ ਆ।
ਠੀਕ ਹੈ ਜੀ।
ਉਹਨੂੰ ਕੀਰਤੀ ਨਗਰ ਦੇ ਕੁਝ ਬੰਦਿਆਂ ਨੇ ਅਗਵਾ ਕਰਕੇ ਉਹਨੂੰ ਚੰਗੀ ਤਰ੍ਹਾਂ ਨਾਲ ਕੁੱਟਿਆ, 10-15 ਜਣਿਆਂ ਨੇ ਕੁੱਟਿਆ।
ਜੀ ਜੀ।
ਮੈਂ ਮਾਨਯੋਗ ਇੰਚਾਰਜ ਸਾਹਿਬ ਨੂੰ ਕਿਹਾ, ਮੈਂ ਕਿਹਾ ਭਾਜੀ ਵੀ ਜਿਨ੍ਹਾਂ ਨੇ ਜੁੱਤੀਆਂ ਮਾਰੀਆਂ ਉਹ ਘਰ ਬੈਠੇ ਆ, ਜਿਹਨਾਂ ਨੇ ਜੁੱਤੀਆਂ ਖਾਧੀਆਂ ਰੋਜ਼ ਤੁਹਾਡੇ ਦਰ ਤੇ ਆਣ ਕੇ। ਕਹਿੰਦਾ ਮੈਂ ਵਿਹਲਾ, ਕਹਿੰਦਾ ਮੈਨੂੰ ਇਹੀ ਕੰਮ ਰਹਿ ਗਿਆ।
ਤੁਸੀਂ ਕੰਪਲੇਂਟ ਦਿੱਤੀ ਹੈ ਉਹਨਾਂ ਨੇ?
ਕਹਿੰਦਾ ਕੰਪਲੇਂਟ ਦਿੱਤੀ, ਸਾਰਾ ਕੁਝ ਦਿੱਤਾ, ਅੱਜ 5 ਦਿਨ ਹੋ ਗਏ, ਕੋਈ ਇਸ ਬੰਦੇ ਨੇ ਕਾਰਵਾਈ ਨਹੀਂ ਕੀਤੀ।
ਪੁਰਹੀਰਾਂ ਚੌਂਕੀ ਇੰਚਾਰਜ?
ਮੈਂ ਖੁਦ ਆ ਰਿਹਾ ਲਗਾਤਾਰ, ਮੈਂ 4 ਦਿਨ ਤਾਂ ਮੈਨੂੰ ਹੀ ਹੋ ਗਏ ਆਉਂਦੇ ਨੂੰ।
ਠੀਕ ਹੈ ਜੀ।
ਜੇ ਅਸੀਂ ਖੱਜਲ ਖੁਆਰ ਹੋਣ ਲੱਗ ਪਏ ਤਾਂ ਆਮ ਬੰਦੇ ਦਾ ਕੀ ਮਤਲਬ? ਇਹ ਦੂਜੀ ਪਾਰਟੀ ਨਾਲ ਮਿਲ ਕੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਜਦੋਂ ਅਸੀਂ ਆਪਣਾ ਪ੍ਰੈਸ਼ਰ ਕ੍ਰੀਏਟ ਕੀਤਾ ਤਾਂ ਅੱਜ ਉਹਨਾਂ ਨੂੰ ਬੁਲਾ ਵੀ ਲਿਆ। ਅੱਜ ਕਿੱਥੋਂ ਆ ਗਏ ਬੰਦੇ ਉਹ?
ਠੀਕ ਹੈ ਜੀ।
ਮੈਨੂੰ ਕਹਿੰਦਾ ਮੈਂ ਤੇਰੇ ਤੇ ਪਰਚਾ ਦਊਂਗਾ।
ਕੌਣ ਕਹਿੰਦਾ ਜੀ?
ਚੌਂਕੀ ਇੰਚਾਰਜ ਨੇ ਕਿਹਾ, ਕਹਿੰਦਾ ਮੈਂ ਤੇਰੇ ਤੇ ਪਰਚਾ ਦੇਣਾ।
ਇਹ ਪੁਰਹੀਰਾਂ ਚੌਂਕੀ ਇੰਚਾਰਜ।
ਹਾਂ, ਕਹਿੰਦਾ ਪਰਚਾ ਦੇਣਾ।
ਅੱਛਾ ਜੀ,
ਮੈਂ ਕਿਹਾ ਕਿਸ ਗੱਲ ਦਾ ਪਰਚਾ ਦਊਂਗਾ? ਮੈਂ ਇਨਸਾਫ ਦੀ ਗੁਹਾਰ ਲਾਉਂਦਾ ਤਾਂ ਕਰਕੇ ਮੈਂ ਤੇ ਪਰਚਾ ਦੇਣਾ।
ਠੀਕ ਹੈ ਜੀ।
ਆਹ ਗੱਲ ਹੋਈ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਕੁਛ ਨਹੀਂ, ਮੈਂ ਓਨਾ ਚਿਰ ਜਾਮ ਨਹੀਂ ਖੋਲਣ ਦੇਣਾ। ਬੰਦੇ ਮੇਰੇ ਸਾਰੇ ਆਗੂ, ਮੈਂ ਸਾਰੀਆਂ ਜਥੇਬੰਦੀਆਂ ਨੂੰ ਕਹਿ ਦਿੱਤਾ, ਜੇ ਨਾ ਕੋਈ ਕੀਤੀ ਕਾਰਵਾਈ ਤਾਂ ਮੈਂ ਫਿਰ ਆਪਾਂ ਜਾਮ ਓਨਾ ਚਿਰ ਏਦਾਂ ਹੀ ਚੱਲੂਗਾ।
ਠੀਕ ਹੈ ਜੀ। ਕਿਉਂ ਲਾਇਆ ਗਿਆ ਧਰਨਾ ਇਹ?
ਉਹ ਦਰਖਾਸਤ ਦਿੱਤੀ ਸੀ ਇੱਕ ਧਿਰ ਨੇ ਵੀ ਸੱਟਾਂ ਕੁਝ ਮੁੰਡਿਆਂ ਨੇ ਇੱਕ ਬੰਦੇ ਨੂੰ ਕੁੱਟ ਕੇ ਨਾ ਉਹਦੀ ਵੀਡੀਓ ਵਾਇਰਲ ਕਰਤੀ, ਉਹ ਵੈਰੀਫਾਈ ਕੀਤਾ ਜਾ ਰਿਹਾ।
ਠੀਕ ਹੈ ਜੀ।
ਇਹਨਾਂ ਨੂੰ ਦੱਸ ਦਿੱਤਾ ਸਾਰਾ ਜੋ ਸਾਡੀ ਕਾਰਵਾਈ ਕੀਤੀ ਆ।
ਡਾਕਟਰ ਮੱਲ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡੇ ਪੁਲਿਸ ਚੌਂਕੀ ਇੰਚਾਰਜ ਦੇ ਉੱਪਰ ਦੋਸ਼ ਲਾਏ ਜਾ ਰਹੇ ਕਿ ਉਹ ਕਹਿੰਦੇ ਕਿ ਜੇ ਤੁਹਾਡੇ ਉੱਪਰ ਹੀ ਪਰਚਾ ਕਰ ਦੇਣਾ।
ਮੱਲ ਸਾਹਿਬ ਨਾਲ ਇਦਾਂ ਦੀ ਕੋਈ ਗੱਲ ਨਹੀਂ ਆਪਣੀ।
ਅੱਛਾ ਜੀ,
ਸੱਜੀ ਭਾਜੀ, ਜਿਵੇਂ ਕਿ ਪਤਾ ਲੱਗਾ ਕਿ ਦੋਨੇ ਧਿਰਾਂ ਨੇ ਚਲੋ ਠੀਕ ਹੈ ਬਹਿ ਕੇ ਹੁਣ ਗੱਲਬਾਤ ਵੀ ਕਰ ਲਈ ਹੈ ਔਰ ਉਸ ਤੋਂ ਬਾਅਦ ਜੋ ਤੁਹਾਡੇ ਵੱਲੋਂ ਬਣਦੀ ਕਾਰਵਾਈ ਉਹ ਕਰ ਦਿੱਤੀ ਜਾਵੇਗੀ।
ਬਿਲਕੁਲ, ਜੇ ਨਾ ਇਹਨਾਂ ਦੀ ਕੋਈ ਨਿਬੜੀ ਤਾਂ ਸਾਡੇ ਵੱਲੋਂ ਕਾਰਵਾਈ ਕਰ ਦਿੱਤੀ ਜਾਵੇਗੀ।
ਠੀਕ ਹੈ। ਧਰਨਾ ਇਹ ਬੰਦ ਹੁਣ ਹੋ ਗਿਆ ਜੀ?
ਧਰਨਾ ਬੰਦ ਆ ਬਿਲਕੁਲ ਜੀ।